ਜਾਣੀ ਹੈ ਵੀਰੇ।
ਬਾਈ, ਇਹ ਤਾਂ ਮੈਂ ਲੈ ਕੇ ਪਹਿਲਾਂ ਮੈਂ ਬਾਈ ਇੱਥੇ ਯਾਰ।
ਤੂੰ ਕਿਵੇਂ ਲੈ ਕੇ ਜਾਣੀ ਹੈ ਯਾਰ? ਤੂੰ ਪਹਿਲਾਂ ਕਿਵੇਂ ਆਇਆ ਬਾਈ?
ਮੈਂ ਪਹਿਲਾਂ।
ਬਾਈ, ਮੇਰੀ ਮਣੀ ਬਾਈ ਨਾਲ ਗੱਲ ਹੋਈ ਹੈ ਫੋਨ ਤੇ।
ਬਾਈ, ਮੇਰੀ ਵੀ ਗੱਲ ਹੋਈ ਆ।
ਤੇਰੀ ਕਦੋਂ ਹੋਈ ਹੈ?
ਮੇਰੀ ਸਵੇਰੇ ਗੱਲ ਹੋਈ ਆ।
ਦਿਖਾ ਫੋਨ, ਦਿਖਾ ਯਾਰ।
ਫੋਨ ਤੇ ਮੈਂ ਫੋਨ ਮੇਰਾ ਅੰਦਰ ਪਿਆ ਗੱਡੀ 'ਚ।
ਯਾਰ ਅੰਦਰ ਬਾਈ, ਮੈਂ ਮਣੀ ਬਾਈ ਨੂੰ ਫੋਨ ਲਾ ਕੇ ਕਿਹਾ ਵੀ ਬਾਈ, ਮੈਂ ਜੈਕੁਆਰ ਗੱਡੀ ਲੈ ਕੇ ਆਣੀ ਹੈ।
ਬਾਈ, ਜੈਗੁਆਰ ਦੀ ਮੇਰੀ ਗੱਲ ਹੋਈ ਆ।
ਯਾਰ ਮੈਂ ਉੱਥੇ ਸਾਰਾ ਸ਼ੂਟਿੰਗ ਵਾਲੇ ਡਿੱਕੀ ਜਾਂਦੇ ਆ ਯਾਰ ਬਾਈ ਯਾਰ।
ਮੈਨੂੰ ਵਿਆਹ ਦੀ ਡਿੱਕੀ।
ਬਾਈ, ਮੈਂ ਪ੍ਰੋਡਕਸ਼ਨ, ਤੈਨੂੰ ਵਿਆਹ ਡਿੱਕੀ ਜਾਂਦੇ ਹੋਣਗੇ ਯਾਰ। ਬਾਈ ਯਾਰ ਮੈਂ ਪ੍ਰੋਡਕਸ਼ਨ ਦਾ ਕੰਮ ਕਰਦਾ ਬਾਈ ਯਾਰ।
ਵਿਆਹ ਤੇ ਲੈ ਕੇ ਜਾਣੀ ਆ। ਮੈਂ ਵਿਆਹਾਂ
ਨਹੀਂ ਨਹੀਂ ਬਾਈ।
ਹੋ ਗਿਆ ਯਾਰ।
ਬਾਈ, ਅਸਲੀ ਗੱਲ।
ਅਸੀਂ ਕਿਉਂ
ਬਾਈ, ਪਹਿਲਾਂ
ਬਾਈ, ਗੱਲ ਜ਼ਬਾਨ ਦੀ ਹੈ ਯਾਰ।
ਓਏ ਹੋਏ, ਹੋਇਆ ਕੀ ਆ?
ਹੋਣਾ ਕੀ ਹੈ ਬਾਈ ਯਾਰ, ਆਪਣਾ ਸ਼ੂਟ ਸੀਗਾ।
ਹਾਂ।
ਤੁਹਾਨੂੰ ਕਹੀ ਬਾਈ ਸ਼ੂਟ ਤੇ ਗੱਡੀ ਚਾਹੀਦੀ ਜੈਕੁਆਰ, ਤੁਸੀਂ ਲੈ ਜਾਓ ਕੱਲ ਨੂੰ।
ਮੈਂ ਕਿਹਾ ਤਾਂ ਲੈ
ਤੇ ਮੇਰੇ ਬੰਦੇ ਡਿੱਕੀ ਜਾਂਦੇ ਆ ਯਾਰ, ਕਹਿੰਦਾ ਗੱਡੀ ਮੈਂ ਲੈ ਕੇ ਜਾਣੀ ਆ ਯਾਰ।
ਉਧਰੋਂ ਵਿਆਹ ਤੇਰਾ ਹੋਇਆ ਯਾਰ, ਅੱਜ ਬਰਾਤ।
ਤੇਰਾ ਸ਼ੂਟ
ਯਾਰ ਵਿਆਹ ਤਾਂ ਤੇਰਾ ਮਗਰੋਂ ਵੀ ਹੋ ਜਾਊਗਾ ਨਾ।
ਹੈਲੋ।
ਹਾਂਜੀ ਹਾਂਜੀ।
ਵਿਆਹ 'ਚ
ਕਿੱਥੇ ਆ, ਕਿੱਧਰ ਸ਼ੂਟ ਤੁਹਾਡਾ?
ਸਾਡਾ ਬਾਈ?
ਹਾਂ।
ਸਾਡਾ ਬਾਈ ਇੱਥੇ ਨਾ ਆਪਣਾ ਨਿਮਰਤਾ ਖਹਿਰਾ ਦੇ ਗਾਣੇ ਦਾ ਸ਼ੂਟ ਆ ਬਾਈ।
ਅੱਛਾ, ਕਿਹੜੀ ਜਗ੍ਹਾ ਇੱਧਰ?
ਆਪਣਾ ਇੱਥੇ ਘੁਰੂਆਂ ਚੱਲੀਏ ਸ਼ੂਟ ਚੱਲਦਾ ਜੀ। ਹਾਂਜੀ ਹਾਂਜੀ।
ਕਿੰਨੀਆਂ ਗੱਡੀਆਂ ਚਾਹੀਦੀਆਂ ਤੁਹਾਨੂੰ?
ਗੱਡੀ ਬਾਈ ਮੈਨੂੰ ਦੋ ਹੀ ਚਾਹੀਦੀਆਂ ਹੈ, ਉਹ ਸੀਰੀਅਲ ਸੀਰੀਅਲ ਚਾਹੀਦੀ ਹੈ। ਹਾਂਜੀ।
ਦੋ ਗੱਡੀਆਂ ਮੇਰੇ ਚੰਡੀਗੜ੍ਹ ਖੜੀਆਂ ਨੇ, ਮੈਂ ਉੱਥੋਂ ਭੇਜ ਦੇਣਾ। ਕਿਉਂ ਲੜੀ ਜਾਂਦੇ ਹੋ ਯਾਰ?
ਬਾਈ
ਤੇ ਫਿਰ ਇਹਦਾ ਕੰਮ ਕਰਦਾ ਹੈ, ਕਹਿੰਦਾ ਮੇਰਾ ਬਾਈ।
ਇਹਨੂੰ ਆਹ ਦੇ ਤਿੰਨ ਤਾਂ ਉਰੇ ਖੜੀਆਂ ਨੇ, ਦੋ ਤਿੰਨ ਤਾਂ ਹੋਰ ਚਾਹੀਦੀਆਂ, ਉੱਥੋਂ ਭੇਜ ਦੂੰ ਦੂਜੇ ਦਫ਼ਤਰੋਂ।
ਮੈਂ ਤਾਂ ਪਹਿਲਾਂ ਮੈਂ ਤਾਂ ਆਹੀ ਗੱਡੀ ਲੈ ਕੇ ਜਾਣੀ।
ਕੋਈ ਨਹੀਂ।
ਅੱਛਾ ਬਾਈ, ਇਹਦੇ ਨਾਲ ਦੀ ਗੱਡੀ ਮਿਲ ਜੂ?
ਇਹਦੇ ਨਾਲ ਦੀਆਂ ਯਾਰ ਚਾਰ ਪੰਜ ਨੇ ਮੇਰੇ ਲਈ ਖੜੀਆਂ ਨੇ।
ਦਿਖਾਓਗੇ? ਦਿਖਾਓਗੇ? ਹੈਗੀ ਇੱਥੇ?
ਓਏ ਆਹ ਦੇਖ, ਇੱਕ ਉਹ ਖੜੀ ਲੈ, ਤੂੰ ਉਹ ਲੈ ਜਾ ਪਰਲੀ ਆ ਲੈ ਜਾ ਲੈ, ਹੋਰ ਦੱਸ ਕਿਉਂ ਲੜੀ ਜਾਂਦੇ ਹੋ ਯਾਰ?
ਹੁਣ ਵੀਰੇ ਇਹ ਆ ਬਈ ਵਿਆਹ ਮੈਂ ਲੈਣੀ ਹੈ, ਤੂੰ ਉਹ ਲੈ ਜਾ ਉਹਦੀ।
ਉਹ ਲੈ ਜੂ ਬਸ।
ਬਸ ਉਹ ਲੈ ਜਾ ਯਾਰ ਬਸ।
ਇਹ ਗੱਡੀ ਤਾਂ ਸਗਾ ਤੇ ਲਾਏ ਟਾਇਰ ਹੀ 1.5 ਲੱਖ ਦੇ ਲੱਗੇ ਨੇ ਗੱਡੀ।
ਨਹੀਂ ਨਹੀਂ, ਹੈ ਤਾਂ ਸਹੀ ਆ ਬਾਈ ਇਹ।
ਮੈਂ ਕਿਹਾ ਲਾਏ ਟਾਇਰ ਹੀ ਮਹਿੰਗੇ ਲੱਗੇ ਨੇ ਤੇ
ਨਹੀਂ ਨਹੀਂ, ਘੈਂਟ ਨਹੀਂ, ਉੱਧਰ ਜ਼ਿਆਦਾ ਹੀ ਹੋਣਾ ਹੈ। ਨਹੀਂ ਯਾਰ, ਨਹੀਂ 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 ਬਾਈ।
ਉਹ ਬਾਈ
ਜਾਂ ਤੂੰ ਇਹ ਲੈਣੀ ਹੈ?
ਇਹ ਲੈਣੀ।
ਇਹ ਲੈ ਲਾ, ਇਹ ਲੈ ਲਾ ਬਸ ਠੀਕ। ਬਾਈ ਇਹਨੂੰ
ਚੱਲ ਕੋਈ ਨਹੀਂ, ਤੁਸੀਂ ਆਪਸ ਚ ਨਾ ਲੜੋ ਨਾ, ਜਿਹੜੀ ਮਰਜ਼ੀ ਲੈ, ਦੋਨੋਂ ਸੋਹਣੀਆਂ ਕਾਰਾਂ ਆ ਲਾਏ ਦਿਖਾ ਯਾਰ ਵੀਰ ਨੂੰ, ਆਹ ਦੇਖ ਲਾਏ ਦੇਖ ਆ ਘੱਟੋ ਘੱਟ
ਹੁਣ ਤੂੰ ਦਿਖਾ।
ਧੱਕ ਤੇ ਵੀ ਪੈਣੀ ਆ, ਮੈਂ ਹੀ ਲੈ ਕੇ ਜਾਣੀ।
ਲਾਏ ਟਾਇਰ ਹੀ ਲੱਗੇ 1.5 ਲੱਖ ਦੇ ਲਵਾਏ ਨੇ।
ਬਾਈ ਆਪਾਂ ਧੱਕ ਨਹੀਂ ਆਪਾਂ ਉਹ ਨਹੀਂ ਨਹੀਂ, ਆਹ ਦੇ, ਆਹ ਵੀ ਦਿਖਾ ਦੇ ਬਾਈ ਮਾੜਾ ਜਿਹਾ,
ਛੱਡਦਾ ਪਿੱਛੇ ਛੱਡ ਦੂੰ ਮੈਂ।
ਦੋਨੋਂ ਟੌਪ ਮਾਡਲ
ਆਹ ਦਿਖਾ ਬਾਈ ਮਾੜਾ ਜਿਹਾ। ਆਹ ਗੱਲ ਸੁਣ ਲੈ ਹੁਣ, ਹੁਣ ਤੂੰ ਇਹ ਗੱਡੀ ਇੰਨੀ ਨਾ ਫੱਟਣੀ ਆ।
ਬਾਈ। ਨਹੀਂ ਤਾਂ
ਗੱਡੀ ਦੇਖ ਵਿੱਚੋਂ ਆ ਕੇ ਕਿੰਨੀ ਘੈਂਟ ਹੈ।
ਗੱਡੀ ਤਾਂ ਯਾਰ ਆ ਵੀ ਜਮਾ ਨਵੀਂ ਪਈ ਆ।
ਉਹ ਯਾਰ ਤੂੰ ਤਾਂ ਇਹ ਕਿਤੇ ਉਹ ਗੱਡੀ ਤੇ ਆਏ ਨੇ, ਕਿਤੇ ਗੱਡੀ ਦੇ ਟਾਇਰ ਵੱਡੇ ਆ, ਕਿਤੇ ਗੱਡੀ ਅੰਦਰ ਸੋਹਣੀ ਹੈ। ਇੱਕ ਚੀਜ਼ ਹੀ ਮਿਲੂਗੀ ਤੈਨੂੰ, ਤਾਂ ਵੱਡੇ ਟਾਇਰਾਂ ਵਾਲੀ ਲੈ ਜਾ ਜਾਂ ਲੈ ਜਾ।
ਗੱਡੀਆਂ
ਗੱਡੀ ਤਾਂ ਮੈਂ
ਸਾਰੀਆਂ ਗੱਡੀਆਂ ਦੇ ਹੀ ਹੈ।
ਸਾਰੀਆਂ ਹੀ ਨਵੀਆਂ ਨੇ। ਜੇ ਸੁਣੋ ਗੱਲ, ਜਿਹੜੀਆਂ ਗੱਡੀਆਂ ਆਪਣੀਆਂ ਚੰਡੀਗੜ੍ਹ ਦੋ ਖੜੀਆਂ ਨੇ, ਉਹ ਵੀ ਨਵੀਆਂ ਨੇ, ਇਹ ਤੋਂ ਵੀ ਵਧੀਆ ਹੋਣਗੀਆਂ।
ਹਾਂਜੀ
ਉਹ ਕਿਹੜੇ ਕਿਹੜੇ ਬਾਈ?
ਮਣੀ ਬਾਈ,
ਇਹਦੇ ਨਾਲ ਦੀਆਂ ਹੀ ਖੜੀਆਂ ਨੇ, XGL model ਹੀ ਨੇ, ਉੱਥੇ ਗਈਆਂ ਨੇ, ਸ਼ੂਟ ਤੇ ਹੀ ਨੇ ਉਹ ਗੱਡੀਆਂ।
ਮਣੀ ਬਾਈ।
ਹੁਣ ਦੁਪਹਿਰੇ 3 ਵਜੇ ਵਿਹਲੀਆਂ ਹੋ ਜਾਣੀਆਂ, ਤੁਸੀਂ ਉੱਥੋਂ ਹੀ ਮੰਗਾ ਲਿਓ।
ਬਾਈ, ਇਹ ਤੇ ਅਸਲ ਗੱਡੀ ਗਲਤੀ ਬਹੁਤ ਵੱਡੀ ਹੈ।
ਹਾਂਜੀ।
ਤੁਹਾਨੂੰ ਫੋਨ ਲਾ ਲਿਆ, ਇਹ ਬੰਦਾ ਆਇਆ ਲੁਧਿਆਣਿਓਂ।
ਹੂੰ। ਹਾਂਜੀ।
ਇਹ ਪਾਗਲ ਨੇ ਨਹੀਂ ਪਤਾ ਕੀਤਾ ਵੀ ਯਾਰ ਮੈਂ ਲੁਧਿਆਣੇ ਗੱਡੀ ਮਿਲ ਜੂ ਤੁਹਾਨੂੰ। ਤੈਨੂੰ ਲੁਧਿਆਣੇ ਗੱਡੀ ਮਿਲ ਜਾਂਦੀ ਹੈ
ਲੁਧਿਆਣੇ ਵੀ ਖੜੀਆਂ ਨੇ ਯਾਰ ਤੁਸੀਂ।
ਮੈਨੂੰ ਪਤਾ ਨਹੀਂ ਸੀ ਨਾ ਵੀ ਇੱਥੇ ਵੀ ਬਾਈ
ਤੇ ਯਾਰ
ਚੱਲ ਵੀਰਾ, ਅੱਜ ਚੰਡੀਗੜ੍ਹ ਚੱਲਿਆ ਸੀਗਾ, ਕੋਈ ਗੱਲ ਨਹੀਂ, ਆਪਣੇ ਦਫ਼ਤਰ ਹੋ ਗਿਆ, ਕੋਈ ਗੱਲ ਨੀ।
ਲੁਧਿਆਣੇ ਮਿਲ ਜੂ।
ਜਲੰਧਰ ਵੀ ਬਾਈਆਂ ਦਾ ਕੰਮ ਆ, ਜਲੰਧਰ ਵੀ ਹੈ ਬਾਈ, ਦੱਸ ਦਿਓ ਮਾੜਾ ਜਿਹਾ।
ਉੱਧਰ ਵੀ ਹੈਗੇ
ਬਾਈ, ਕਿਹੜੀ ਕਿਹੜੀ ਜਗ੍ਹਾ ਮੈਨੂੰ ਤਾਂ ਪਤਾ ਹੀ ਨਹੀਂ ਸੀ
ਵੀਰੇ ਜਲੰਧਰ, ਜਲੰਧਰ ਵੀ ਆਪਣਾ ਆਫਿਸ ਆ ਵੀਰੇ, ਮਕਸੂਦਾ ਚੌਂਕ ਕੋਲੇ। ਤੁਸੀਂ ਜਲੰਧਰ ਤੋਂ ਵੀ ਲੈ ਸਕਦੇ ਆ ਗੱਡੀ। ਅੰਮ੍ਰਿਤਸਰ ਤੁਹਾਨੂੰ ਏਅਰਪੋਰਟ ਰੋਡ ਤੇ ਗੱਡੀ ਮਿਲ ਜੂ, ਉੱਥੇ ਵੀ ਆਫਿਸ ਆਪਣਾ। ਸਰਹੰਦ ਚੱਲ ਜਾਓ, ਆਪਣਾ ਪਟਿਆਲੇ ਸਰਹੰਦ ਰੋਡ ਤੇ ਬਾਰਨ ਆਪਣਾ, ਉੱਥੇ ਵੀ ਆਫਿਸ ਆ।
ਬਾਈ। ਗੱਡੀਆਂ ਸਾਰੀਆਂ ਹੀ ਖੜੀਆਂ ਫਿਰ ਰੇਂਜ
ਸਾਰੇ ਪਾਸੇ, ਹਾਂ, ਸਾਰੇ ਪਾਸੇ ਗੱਡੀਆਂ ਨੇ।
ਬਾਈ ਮਣੀ, ਕਿਹੜੀਆਂ ਕਿਹੜੀਆਂ ਗੱਡੀਆਂ ਆਪਣੀਆਂ?
ਰੋਵਰ
ਰੇਂਜਾਂ ਤਾਂ ਸਾਡੇ ਕੋਲੇ ਪੁਰਾਣੇ ਮਾਡਲ ਦੀਆਂ ਤਿੰਨ ਨੇ, ਨਵੇਂ ਮਾਡਲ ਦੀਆਂ ਦੋ ਨੇ,
ਇੱਕ ਬਾਈ
ਅੱਛਾ, ਰੇਂਜਾਂ ਵੀ ਹੈਗੀਆਂ ਪੰਜ।
ਪੰਜ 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 ਰੇਂਜਾਂ ਨੇ। ਅੱਜ ਵਿਆਹਾਂ ਦਾ ਸਾਲਾ ਦੌਰ ਆ, ਤੁਹਾਨੂੰ ਪਤਾ ਸੰਡੇ ਦਾ ਦਿਨ ਆ, ਵਿਆਹਾਂ ਤੇ ਗੱਡੀਆਂ ਕਾਫੀ ਗਈਆਂ ਹੋਈਆਂ ਨੇ ਛੁੱਟਾਂ ਖੜਨ।
ਅੱਛਾ ਜੀ, ਜੀ ਬਾਈ।
ਉਰੇ ਆ ਗੱਡੀਆਂ ਪੰਜ ਛੇ ਕੀ ਖੜੀਆਂ, ਤੁਸੀਂ ਵੀ ਅਚਾਨਕ ਹੀ ਆ ਗਏ ਅੱਜ।
ਹਾਂਜੀ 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 ਹਾਂਜੀ।
ਚਲੋ ਕੋਈ ਗੱਲ ਨਹੀਂ, ਗੱਡੀਆਂ ਮਿਲ ਜੂਗੀਆਂ।
ਚਲੋ ਆ ਬਾਈ ਦਿਖਾਇਓ ਮਾੜੇ ਸਾਰੀਆਂ ਗੱਡੀਆਂ ਦਾ ਨਾਂ ਦੱਸ ਦਿਓ ਬਾਈ, ਇਹ ਇਹਨਾਂ ਦਾ ਕੀ ਹੈ, ਕਾਹਦੇ ਲਈ ਹੈ? ਇਕੱਲੇ ਸ਼ੂਟਿੰਗਾਂ ਲਈ ਹੈ, ਵਿਆਹ ਸ਼ਾਦੀਆਂ ਲਈ ਹੈ?
ਇਹ ਮੈਰਿਜ ਵਾਸਤੇ, ਸ਼ੂਟ ਵਾਸਤੇ, ਕੋਈ ਤੁਹਾਡਾ ਗੈਸਟ ਆਇਆ, ਏਅਰਪੋਰਟ ਪਿਕ ਡ੍ਰੌਪ ਕਿਤੇ ਕਰਨਾ, ਸਾਰਿਆਂ ਵਾਸਤੇ।
ਤੇ ਜੇ ਬਾਈ ਕਿਸੇ ਨੂੰ ਘੁੰਮਣ ਵਾਸਤੇ ਲੈ ਕੇ ਆਣੀ ਹੈ ਗੱਡੀ?
ਘੁੰਮਣ ਵਾਸਤੇ ਡਰਾਈਵਰ ਭੇਜ ਦਾਂਗੇ ਨਾਲ, ਡਰਾਈਵਰ ਭੇਜ ਦਾਂਗੇ ਨਾਲ ਗੱਡੀ ਲੈ।
ਡਰਾਈਵਰ ਭੇਜ ਦੋਗੇ? ਠੀਕ ਹੈ ਜੀ। ਆਹ ਗੱਡੀ ਬਾਈ ਵੀ ਸੇਮ ਸੇਮ ਹੀ ਹੈ?
ਹਾਂ, ਇਹ ਵੀ ਜੈਗੁਆਰ ਆ, ਇਹ ਛੋਟਾ ਮਾਡਲ ਆ।
ਤੇ ਬਾਈ ਰੇਂਜਾਂ ਹੈ ਨਹੀਂ ਐਤਕੀ ਕਿ ਚਾਰ ਪੰਜ ਰੇਂਜਾਂ ਗੱਡੀਆਂ ਸੀ
ਇਹ ਯਾਰ ਤੁਹਾਨੂੰ ਦੱਸਿਆ ਤਾਂ ਕਿ ਸੰਡੇ ਆ ਜਿਵੇਂ ਡੇਟਾਂ ਹੈਵੀ ਨੇ, ਹਾਂ।
ਗਈਆਂ ਹੋਈਆਂ। ਡੇਟਾ ਹੈਵੀ ਹੈ ਬਾਈ, ਗੱਡੀਆਂ ਦੀ ਰੇਂਜਾਂ ਸੀ ਉਹ ਗਈਆਂ ਹੋਈਆਂ।
ਹਾਂਜੀ ਹਾਂਜੀ।
ਆ ਦੇਖੋ ਜੀ ਇੱਕ ਹਾਂਜੀ ਹਾਂਜੀ।
ਚੱਲ ਰਹੇ ਵਿਆਹ ਜੋਰਾਂ ਤੇ ਅੱਜ।
ਇਹ ਜਗਵਾਰ ਆ ਨਾ ਜੀ।
ਹਾਂ, ਇਹ ਵੀ ਜੈਗੁਆਰ ਹੈ ਜੀ।
ਤੇ ਬਾਈ ਇੱਕ
ਆ BMW ਖੜੀ ਆ, ਉਹ A4 Audi ਖੜੀ ਆ, ਉਹ 6 ਖੜੀ ਆ।
ਤੁਹਾਡੀ ਵੀਡੀਓ ਵੀ ਦੇਖੀ ਸੀ ਤੁਸੀਂ ਬਾਈ, ਉਹ ਦਿੱਲੀ ਵਾਲਾ ਹਿਸਾਬ ਕਿਤਾਬ ਕੀ ਹੈ ਆਪਣਾ?
ਉਹ ਵਨ ਵੇ ਟੈਕਸੀ ਦਾ ਹੁੰਦਾ ਜੀ, ਲੁਧਿਆਣੇ ਦਿੱਲੀ ਦੇ ਟੈਕਸੀ ਦਾ ਕੰਮ।
92 ਦਾ ਆਪਣਾ ਸਮਝਾ ਦਿਓ ਕੈਮਰੇ 'ਤੇ।
ਸਿੰਗਲ ਵੇ। ਹਾਂਜੀ, ਜੇ ਕਿਸੇ ਵੀਰ ਨੇ ਦਿੱਲੀ ਤੋਂ ਆਣਾ, ਕਿਸੇ ਨੇ ਦਿੱਲੀ ਜਾਣਾ, ਲੁਧਿਆਣਾ ਚੰਡੀਗੜ੍ਹ ਤੋਂ ਵਨ ਸਾਈਡ ਲਈ ਗੱਡੀ ਚਾਹੀਦੀ ਆ, ਉਹ ਸਾਡੇ ਨਾਲ ਕੰਟੈਕਟ
ਜੇ ਬਾਈ ਕਿਸੇ ਨੇ ਲੁਧਿਆਣੇ ਤੋਂ ਦਿੱਲੀ ਤੋਂ ਜਾਂ ਦਿੱਲੀ ਤੋਂ ਲੁਧਿਆਣੇ ਸਾਈਡ ਆਉਣਾ ਜਾਣਾ ਹੈ, ਤਾਂ ਵਨ ਸਾਈਡ ਦੀ ਗੱਡੀ ਮਿਲ ਜਾਂਦੀ ਹੈ ਬਾਈ ਤੁਹਾਡਾ।
ਮਿਲ ਜੇਗੀ ਜੀ, ਬਿਲਕੁਲ।
ਹਾਂ, ਮਤਲਬ ਤੁਹਾਡਾ ਫਾਇਦਾ ਹੋ ਜਾਊਗਾ, ਤੁਹਾਨੂੰ ਸਪੈਸ਼ਲ ਗੱਡੀ ਕਰਾ ਕੇ ਜਾਣ ਦੀ ਲੋੜ ਨਹੀਂ ਪੈਣੀ।
ਜਿਹੜੀ
ਤੇ ਬਾਈ ਇਹ ਟੈਂਪੂ ਟਰੈਵਲ ਆਪਣਾ ਹੀ ਹੈ?
ਬਿਲਕੁਲ। ਇਹ ਹਾਂ ਜੀ, ਇਹ ਟਰੈਵਲ ਆਪਣੀ ਜੀ। ਕੋਈ ਬੰਦੇ ਨੇ, ਕਿਸੇ ਨੇ ਹਿਮਾਚਲ, ਰਾਜਸਥਾਨ ਵਗੈਰਾ ਟੂਰ ਤੇ ਜਾਣਾ ਕਿਤੇ, ਏਅਰਪੋਰਟ ਜਾਣਾ ਕਿਸੇ ਨੇ, ਕਿਸੇ ਨੇ ਛੱਡਣਾ 12 15 ਸਵਾਰੀਆਂ, ਸਾਡੇ ਕੋਲ ਅਰਮਾਨੀਆ ਵੀ ਮਿਲ ਜਾਏਗਾ ਟੈਂਪੂ ਟਰੈਵਲ, ਦੂਸਰੇ 18 ਸੀਟਰ ਵੀ ਮਿਲ ਜਾਏਗਾ, 12+1 ਹੈ।
ਜੀ ਬਾਈ। ਜੀ।
ਇਹ ਟਰੈਵਲਾਂ ਹਰ ਤਰ੍ਹਾਂ ਦੀ ਟਰੈਵਲ ਮਿਲ
ਇਹਦਾ ਬਾਈ ਕੀ ਹਿਸਾਬ ਕਿਤਾਬ ਹੈ ਬਾਈ ਇਹਦਾ?
ਇਹਦਾ ਹਿਸਾਬ ਕਿਤਾਬ ਕਿਲੋਮੀਟਰ ਚ ਹੁੰਦਾ, ਜਿਵੇਂ ਮੰਨ ਲਓ ਕਿਸੇ ਨੇ ਟੂਰ ਤੇ ਜਾਣਾ, ਪਰ ਡੇ ਦੇ ਹਿਸਾਬ ਨਾਲ ਹੋ ਜਾਂਦਾ, ਉਹ ਕਰ ਲਾਂਗੇ, ਉਹ ਅਲੱਗ ਮੈਟਰ, ਲੰਮਾ ਪ੍ਰੋਸੀਜਰ ਆ।
ਕਿਲੋਮੀਟਰ। ਜੀ। ਠੀਕ ਹੈ।
ਟੂਰ ਦੇ ਹਿਸਾਬ ਨਾਲ ਜਿਵੇਂ ਲੰਮਾ ਟੂਰ ਆ ਜਾਂ ਛੋਟਾ।
ਤੇ ਮਨੀ ਬਾਈ, ਆਪਣਾ ਜਿਹੜਾ ਇੱਥੇ ਪਹਿਲਾਂ ਥੋੜਾ ਖੰਟਮਾਨਪੁਰ ਸੀ, ਕਈ ਵੀਰਾਂ ਨੂੰ ਆਇਆ ਲੱਗਦਾ ਵੀ ਖੰਟਮਾਨਪੁਰ ਅਜੇ ਵੀ ਉੱਥੇ ਹੋਊਗਾ।
ਨਹੀਂ ਨਹੀਂ, ਉੱਥੇ ਉਹ ਆਏ ਨਾ, ਹੁਣ ਰੋਡ ਬਣਨਾ ਸ਼ੁਰੂ ਹੋ ਗਿਆ ਨਾ, ਰੋਡ ਦੇ ਵਿੱਚ ਆ ਗਿਆ ਸੀ ਆਫਿਸ ਆਪਣਾ।
ਜੀ ਬਾਈ।
ਹਾਂਜੀ ਹਾਂਜੀ। ਬਾਕੀ ਸੈਲਫ ਡਰਾਈਵ ਵਾਲੀਆਂ ਗੱਡੀਆਂ, ਜਿਵੇਂ ਫੋਰਚੂਨਰ ਲੈਣੀ ਆ, ਥਾਰ ਲੈਣੀ ਆ, ਤੇ ਇਹ ਗੱਡੀਆਂ ਆਪਣੇ ਕੋਲ ਸੈਲਫ ਡਰਾਈਵ ਦਾ ਵੀ ਕੰਮ ਹੈਗਾ।
ਜੀ ਬਾਈ। ਇੱਕ ਬਾਈ ਤੁਸੀਂ ਗੱਡੀਆਂ ਵਿਕਾਊ ਵੀ ਕਹਿੰਦੇ ਸੀ ਸ਼ਾਇਦ ਹਨਾ, ਉਹ ਵੀ ਦੱਸ ਦਿਓ ਮਾੜਾ ਜਿਹਾ।
ਹਾਂ ਜੀ, ਦੋ ਚਾਰ ਗੱਡੀਆਂ ਹੈਗੀਆਂ ਮੇਰੇ ਕੋਲ ਵਿਕਾਊ ਪੁਰਾਣੇ ਮਾਡਲ ਦੀਆਂ, ਕਿਸੇ ਨੇ ਲੈਣੀਆਂ ਹੋਣ ਉਹ ਦੇ ਦਾਂਗੇ।
ਜੀ। ਉਹ ਕਿਹੜੀਆਂ ਕਿਹੜੀਆਂ ਬਾਈ?
ਸਾਡੇ ਕੋਲ ਕਈ ਗੱਡੀਆਂ ਹੈਗੀਆਂ ਜੀ, ਜਿਵੇਂ ਆਡੀ ਊਡੀ ਸ਼ੋ ਬੀਮਰ ਲੈਣੀ ਹੈ, ਕੋਈ ਹੋਰ ਏਦਾਂ ਨਹੀਂ, ਸਾਡੇ ਕੋਲ ਕਾਫੀ ਗੱਡੀਆਂ ਸੇਲ ਤੇ ਵੀ ਹੈਗੀਆਂ ਪੁਰਾਣੀਆਂ।
ਠੀਕ ਹੈ ਜੀ। ਇਹ ਗੱਡੀਆਂ ਸਾਰੀਆਂ ਵਧੀਆ ਨਵੀਆਂ ਹੈ ਨਾ ਜੀ? ਠੀਕ ਹੈ ਜੀ। ਇਹ ਬਾਈ ਜਿਹੜਾ ਕਟਾਣੀ ਢਾਬਾ ਹੈ, ਇਹਦੇ ਕੋਲੇ ਮਤਲਬ ਆਪਣਾ ਕੰਮ ਹੈ?
ਹਾਂ, ਉਰੇ ਆਪਣੀ ਬ੍ਰਾਂਚ ਆ ਜੀ ਇੱਕ ਇਹ।
ਠੀਕ ਹੈ ਜੀ।
ਹਾਂ, ਆਓ ਆਪਣਾ ਨੁੱਕਰ ਤੇ ਆਫਿਸ ਆ ਸਾਹਮਣੇ
ਉਹ ਸਰ ਆ ਬਾਈ ਇੱਕ ਮਿੰਟ ਆਫਿਸ ਦਿਖਾ ਦਈਏ ਬਾਈ ਨੂੰ, ਆਜੋ ਮਾੜਾ ਜਿਹਾ।
ਬਾਹਰੋਂ ਵੀ ਕਿਸੇ ਨੇ।
ਹਾਂਜੀ ਹਾਂਜੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਗੱਡੀਆਂ ਤੁਹਾਨੂੰ ਅਸੀਂ ਦਿਖਾਤੀਆਂ। ਇੱਥੇ ਜਿਹੜਾ ਕਟਾਣੀ ਢਾਬੇ ਦੇ ਬਾਈ ਜੀ ਬਿਲਕੁਲ ਨਾ ਖੂੰਜੇ 'ਚ ਮਣੀ ਬੈਰੀ ਦੇ ਕਾਰ ਵਾਲੇ ਐ। ਸਾਡਾ ਭਰਾ ਬਹੁਤ ਵਧੀਆ, ਸਾਡੇ ਇਨਸਾਨ ਹੈ, ਘੈਂਟ ਭਰਾ ਹੈ ਸਾਡਾ। ਇਹਨਾਂ ਨਾਲ ਸਾਡੀ ਅੱਜ ਦੀ ਲਿਹਾਜ਼ ਨਹੀਂ, ਕਾਫੀ ਸਾਲਾਂ ਦੀ ਹੈ। ਪਹਿਲਾਂ ਇਹਨਾਂ ਦਾ ਖੰਡਮਾਨਪੁਰ ਆਫਿਸ ਹੁੰਦਾ ਸੀਗਾ, ਉਹ ਸੜਕ ਵੱਡਾ ਸੜਕ ਨਿਕਲਣ ਕਰਕੇ ਉੱਥੋਂ ਬਾਈ ਨੇ ਇੱਥੇ ਕਰਤਾ।
ਹਾਂਜੀ, ਆਹ ਆਫਿਸ ਆਪਣਾ ਜੀ।
ਹਾਂਜੀ ਹਾਂ। ਤੇ ਬਾਈ ਇੱਥੇ ਕੌਣ ਬੈਠਦਾ ਫਿਰ?
ਕਿਸੇ ਨੇ ਉਰੇ ਮੈਨੇਜਰ ਹੁੰਦਾ ਆਪਣਾ ਜੀ।
ਮੈਨੇਜਰ ਹੁੰਦਾ ਜੀ।
ਹਾਂਜੀ, ਮੁੰਡਾ ਬਿੱਲਾ ਹੁੰਦਾ ਉਰੇ।
ਠੀਕ ਹੈ ਜੀ।
ਤੇ ਜਲੰਧਰ ਹੈ ਜੀ, ਇੱਕ ਅੰਮ੍ਰਿਤਸਰ ਹੈ ਜੀ, ਇੱਕ ਸਰ ਆਪਣਾ ਪਟਿਆਲੇ।
ਇੱਕ ਜਲੰਧਰ ਹੈ ਜੀ, ਇੱਕ ਲੁਧਿਆਣਾ, ਇੱਕ ਅੰਮ੍ਰਿਤਸਰ ਸਾਹਿਬ, ਇੱਕ ਪਟਿਆਲੇ ਜੀ।
ਹਾਂਜੀ।
ਤੇ ਇੱਕ ਮਤਲਬ ਇਹ ਕਿਹੜੀ ਜਗ੍ਹਾ ਜੀ ਬਾਈ ਮੇਨ?
ਇਹ ਕਟਾਣੀ ਢਾਬਾ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ ਹੈ ਜੀ, ਖਮਾਣੋ ਤੋਂ ਔਰ ਉੱਚੇ ਪਿੰਡ ਦੇ ਵਿਚਾਲੇ ਹੈ।
ਠੀਕ ਹੈ ਜੀ। ਉੱਚਾ ਪਿੰਡ ਤੇ ਖਮਾਣੋ ਦੇ ਵਿਚਾਲੇ ਹੈ, ਮਿੱਤਰਾਂ ਦੇ ਢਾਬੇ ਤੋਂ ਪਹਿਲਾਂ ਜੀ।
ਹਾਂ, ਮਿੱਤਰਾਂ ਦੇ ਢਾਬੇ ਤੋਂ ਪਹਿਲਾਂ।
ਸੋ ਬਾਈ ਕਿਸੇ ਵੀ ਵੀਰ ਨੇ ਗੱਡੀਆਂ ਕਰਾਉਣੀਆਂ ਬੁੱਕ, ਚਾਹੇ ਵਿਆਹ ਸ਼ਾਦੀ ਲਈ ਚਾਹੇ ਸ਼ੂਟਿੰਗ ਲਈ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਤੁਹਾਨੂੰ ਜੇ ਖਰੜ ਖਰੜ ਦੀ ਚੀਜ਼ ਮਿਲਦੀ ਹੈ, ਚੰਡੀਗੜ੍ਹ ਨੇੜੇ ਹੈ, ਮੋਹਾਲੀ ਨੇੜੇ ਹੈ, ਹਾਂ, ਠੀਕ ਹੈ ਜੀ।
ਚੰਡੀਗੜ੍ਹ ਨੇੜੇ ਹੈ। ਤੁਸੀਂ ਹਿਮਾਚਲ, ਹਰਿਆਣਾ, ਜਿੱਥੇ ਮਰਜ਼ੀ ਗੱਡੀ ਮੰਗਾ ਸਕਦੇ ਆ, ਉੱਥੇ ਵੀ ਆਪਾਂ ਗੱਡੀ ਭੇਜ ਦਾਂਗੇ।
ਹੁਣ ਬਾਈ ਸ਼ੂਟਿੰਗ ਸ਼ਾਟਿੰਗ ਕਾਫੀ ਚੱਲਦੀ ਹੈ ਗੱਡੀਆਂ ਦੀ ਨਾ।
ਹਾਂਜੀ, ਛੁੱਟੀਆਂ 'ਚ ਜਲਦੀ ਹੁਣ ਜ਼ੋਰ ਆ।
ਤੇ ਬਾਈ ਮਣੀ ਕੋਲੇ ਆਓਗੇ ਨਾ ਬਾਈ, ਆਪਣਾ ਨਾਮ ਲੈ ਦਿਓ ਬੂਟਾ ਗਰਾਰੀ, ਤੇ ਕੋਈ ਚੱਕਰ ਹੀ ਨਹੀਂ ਯਾਰ, ਤੁਹਾਡੇ ਨਾਲ ਰੇਟ ਵਾਲੀ ਗੱਲ ਨਹੀਂ ਕਰਨੀ।
ਬਿਲਕੁਲ ਜੀ।
ਪਹਿਲੀ ਗੱਲ ਹੈ, ਉਹੋ ਜਿਹਾ ਇਨਸਾਨ ਹੀ ਹੈ ਨਹੀਂ ਵੀ ਬੰਦੇ ਨੂੰ ਪੈਸਾ ਕਮਾਉਣ ਦਾ ਮਤਲਬ ਹੈ ਜਾਂ ਇਹਨਾਂ ਨੂੰ ਕੋਈ ਲਾਲਚ ਹੈ। ਇੱਕ ਵਾਰੀ ਬਾਈ ਨਾਲ ਵਰਤ ਕੇ ਦੇਖੋਗੇ, ਤੁਹਾਨੂੰ ਸਵਾਦ ਆ ਜਾਊਗਾ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।